ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਕਲੇਰ। ਕਲੇਰ ਪਿੰਡ ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਚੰਦਬਾਜੇ ਵਾਲਾ ਪੁਲ ਲੰਘਣ ਤੋਂ ਬਾਅਦ ਦੋ ਕੁ ਕਿਲੋਮੀਟਰ ਦੀ ਢਾਈ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਿੰਡ ਕਲੇਰ ਸੜਕ ਵੱਡੇ ਹਾਈਵੇ ਦੇ ਉੱਤੇ ਹੀ ਆਉਂਦਾ ਵਾ ਮਿੱਤਰੋ। ਦੋਵੇਂ ਪਾਸੇ ਇਹ ਨਗਰ ਵਸਿਆ ਹੋਇਆ ਵਾ, ਹਾਈਵੇ ਦੇ ਖੱਬੇ ਸੱਜੇ ਪਾਸੇ ਇਸ ਜਿਹੜੇ ਪਿੰਡ ਦੀ ਵਸੋਂ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਵਿਕਾਊ ਆ, ਇੱਕ ਝੋਟੀ ਤੇ ਤਿੰਨ ਹੀਫਰ ਵੱਛੀਆਂ ਮਿੱਤਰੋ ਵਿਕਾਊ ਆ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਉਮਰ ਬਾਰੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਭਰਾ ਤੋਂ ਦੱਸਦਾ ਮੈਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਵੀਰੇ। ਵਧੀਆ ਵੀਰ, ਵਧੀਆ
ਸਿਹਤਾਂ ਦੇ ਪਰਿਵਾਰ ਵੀਰੇ, ਸਿਹਤਾਂ ਦੇ ਪਰਿਵਾਰ ਮੈਂ ਕਿਹਾ ਵੀਰੇ ਠੀਕ ਹੈ।
ਵਧੀਆ ਵਧੀਆ ਜੀ, ਵਧੀਆ, ਸਾਰੇ ਠੀਕ ਆ, ਵਧੀਆ ਜੀ।
ਆਪਣਾ ਨਾਮ ਦੱਸ ਦਈਏ ਵੀਰੇ ਕਿਹੜਾ?
ਗੁਰਵਿੰਦਰ ਸਿੰਘ ਜੀ, ਸ਼ੇਰ ਸਿੰਘ ਜੀ।
ਸਾਨੂੰ ਬਾਈ ਠੀਕ ਹੈ, ਆਪਣਾ ਘਰ ਤਾਂ ਹਾਈਵੇ ਤੇ ਹੀ ਆ ਗਿਆ ਹਨਾ?
ਹਾਂਜੀ ਹਾਂਜੀ, ਰੋਡ ਤੇ ਜੀ ਜਮਾਂ।
ਠੀਕ ਹੈ ਵੀਰੇ। ਅੱਛਾ ਵੱਡੇ ਵੀਰੇ, ਪਹਿਲੇ ਨੰਬਰ ਤੇ ਜਿਹੜੀ ਕਾਲੀ ਵੱਛੀ ਆ, ਇਹਦੀ ਕੀ ਡਿਟੇਲ, ਕਿੰਨੇ ਚਿਰ ਦੀ ਆ ਵੀਰੇ?
ਇਹ ਸਾਲ ਤੋਂ ਹੀ ਮਹੀਨਾ ਇੱਕ ਘੱਟ ਆ ਜੀ।
ਗਿਆਰਾਂ ਮਹੀਨਿਆਂ ਦੀ ਆ।
ਹਾਂਜੀ, ਗਿਆਰਾਂ ਮਹੀਨੇ ਦੀ ਆ।
ਠੀਕ ਆ ਵੀਰੇ। ਅੱਛਾ ਤੋਰੀ ਵੀਰੇ ਕੱਢੀ ਬਾਹਰੋਂ ਭਰਾ। ਇਹ ਤੇ ਵੱਡੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹ ਮਾਂ ਥੱਲੇ ਹੈਗਾ ਵੀਹ ਕੁ ਲੀਟਰ ਵੀਰੇ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ? ਖੁਦ ਝੋਟੀ ਕੋਲੇ ਸੋਹਣੀ ਵੱਛੀ ਆ ਹਨਾ ਬਾਈ?
ਇਹ ਮੁੱਲ। ਹਾਂ, ਸੋਹਣੀ ਸੋਹਣੀ।
ਹੂੰ ਨਹੀਂ ਠੀਕ ਆ, ਗਿਆਰਾਂ ਮਹੀਨਿਆਂ ਦੀ ਉਮਰ ਆ ਸਾਰੀ।
ਗਿਆਰਾਂ ਮਹੀਨੇ ਵੀਰੇ, ਗਿਆਰਾਂ ਦੀ।
ਅੱਛਾ ਕਿੰਨੇ ਦੀ ਦੇ ਦਈਏ ਵੀਰੇ?
ਵੇਖ ਲਓ, ਮਾਨਤਾਨ ਕਰ ਦਾਂਗੇ।
ਕਿੰਨੇ ਨਾਲ ਦੱਸ?
ਮੰਗ ਪੰਦਰਾਂ ਹਜ਼ਾਰ ਦੇ ਦਾਂਗੇ, ਮਾਨਤਾਨ ਹਜ਼ਾਰ ਘੱਟ ਕਰ ਲਾਂਗੇ ਜੀ।
ਪੰਦਰਾਂ ਹਜ਼ਾਰ ਮੰਗਾ, ਮਾਨਤਾਨ ਹੋ ਜੂ ਵਿੱਚੋਂ?
ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, ਮੈਂ ਤਾਂ ਦਸ ਦੀ ਦੇ ਦਈਏ ਹੈਂ,
ਚਲੋ ਵੇਖ ਲਓ, ਮਾਨਤਾਨ ਕਰ ਮਾਨਤਾਨ ਕਰ ਦਾਂਗੇ।
ਜਾਂ ਦੇ ਦਈਏ। ਮੈਂ ਤੈਨੂੰ ਮਾਲ ਮੁੱਲ ਹੀ ਕਿਹਾ ਆਪਾਂ, ਕੋਈ ਭਕਾਈ ਵਾਲਾ ਕੰਮ ਨਹੀਂ ਕਿਹਾ।
ਠੀਕ ਹੈ ਜੀ।
ਹਾਂ ਸਾਂਭਣੀ ਵੀ ਅਗਲੇ ਨੇ ਹਨਾ ਵੀਰੇ।
ਨਹੀਂ, ਸੀਲ ਠੰਡੀ ਆ, ਉਹ ਖੁੱਲੀਆਂ ਫਿਰਦੀਆਂ ਨੇ ਜੀ ਨਾ ਇੱਥੇ।
ਹਾਂ ਅੰਗ ਉਂਗ ਬਹੁਤ ਚੰਗੇ ਵੱਛੀ ਦੇ, ਝੋਲੀ ਵਿਖਾ ਦੇ ਪੁੱਤ ਲੈ।
ਹੂੰ
ਠੀਕ ਆ ਬਾਈ। ਤੇ ਦੋ ਨੰਬਰ ਵਾਲੀ ਡੱਬੀ ਬੈੜ ਵੀਰੇ, ਇਹ ਕਿੰਨੇ ਚਿਰ ਦੀ ਆ?
ਇਹ ਹੈਗੀ ਹੈ ਡੇਢ ਸਾਲ ਦੀ ਹੈ ਜੀ ਇਹ।
ਡੇਢ ਸਾਲ ਪਰ ਮੰਨ ਲਾ ਇਹ ਹੈਗੀ ਆ ਬਾਰਾਂ ਤੇ ਛੇ ਅਠਾਰਾਂ ਮਹੀਨਿਆਂ ਦੀ ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਵੀ ਮੰਨ ਲਾ ਪੰਦਰਾਂ ਤੋਂ ਲੈ ਕੇ ਅਠਾਰਾਂ ਮਹੀਨੇ ਦੇ ਵਿੱਚ ਉਮਰ ਆ ਜਾਂਦੀ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਇਹਦੇ ਕੋਈ ਸੀਮਨ ਟੀਕੇ ਦਾ ਪਤਾ ਕਿ ਨਹੀਂ ਪਤਾ ਭਰਾ?
ਨਹੀਂ, ਇਹ ਨਹੀਂ ਮਾਂ, ਇਹਦੀ ਮਾਂ ਥੱਲੇ ਨਾ ਦੁੱਧ ਤੀਹ ਲੀਟਰ ਸੀ ਇਹਦੇ ਥੱਲੇ ਮਾਂ ਥੱਲੇ।
ਠੀਕ ਆ ਵੀਰੇ। ਇਹਦੀ ਮਾਂ ਥੱਲੇ ਵੱਛੀ ਚੰਗੀ ਬਹੁਤ ਆ ਬਾਈ।
ਹੂੰ ਹੂੰ
ਹੂੰ ਕਿੰਨੇ ਦੇ ਦੇਂਗੇ ਵੀਰੇ ਇਹ?
ਇਹ ਮੰਗਦੇ ਦਾ ਪੰਦਰਾਂ ਹਜ਼ਾਰ ਆ ਜੀ, ਮੁੱਲ ਪੰਦਰਾਂ ਹਜ਼ਾਰ ਆ ਜੀ ਇਹਦਾ।
ਹੈ ਇਹ ਕਿੰਨੇ ਦੀ ਦੇਣੀ, ਕਿੰਨੇ ਦੀ? ਹਾਂ
ਦੇ ਦਾਂਗੇ ਚੌਦਾਂ ਦੀ।
ਠੀਕ ਆ ਵੀਰੇ, ਬਾਰਾਂ ਹਜ਼ਾਰ ਦੀ ਇਹ ਜਾਣ ਦੇ ਵੇਖੀ ਤਾਂ ਪਹਿਲਾਂ ਵੀ ਦਸ ਨਹੀਂ ਕਹਿੰਦਾ ਹੈਂ, ਦੇ ਦਈਏ ਕਿੰਨੇ ਦੀ ਫਿਰ?
ਨਹੀਂ, ਬਾਰਾਂ ਸੰਦੀ ਸੀਗਾ। ਨਹੀਂ, ਚੌਦਾਂ ਹਜ਼ਾਰ ਦੇ ਦੇ,
ਠੀਕ ਆ ਬਾਈ, ਤੇ ਮਾਨਤਾਨ ਦਾ ਕਰ ਦੇਗਾ।
ਮਾਨਤਾਨ ਕਰ ਦਾਂਗੇ। ਚੱਲ
ਠੀਕ ਹੈ, ਜੇ ਕੋਈ ਇਕੱਠੀਆਂ ਲੈ ਲੂਗਾ ਫਿਰ ਉਹੋ ਜਿਹਾ ਕਰ ਦੇਗਾ।
ਹਾਂ, ਉਹ ਕਰ ਲਾਂ ਇਕੱਠੀਆਂ ਦਾ ਗੱਲ।
ਠੀਕ ਹੈ ਬਾਈ। ਆਹ ਜਿਹੜੀ ਤਿੰਨ ਨੰਬਰ ਤੇ ਵੱਛੀ ਆ ਵੀਰੇ,
ਇਹ ਉਹ ਗਾਂ ਦੀ ਹੈ ਜੀ, ਡੱਬੀ ਦੀ ਆਹ ਖੜੀ ਆ ਹੋਵੇ ਜੀ।
ਕਿਹੜੀ ਦੀ ਵੀਰੇ? ਠੀਕ ਆ, ਅੱਜ ਦੀ। ਠੀਕ ਹੈ। ਇਹਦਾ ਕਿੰਨਾ ਦੁੱਧ ਆ ਵੀਰੇ?
ਇਹ ਥੱਲੇ ਹੈਗਾ ਪੱਚੀ ਲੀਟਰ ਦੁੱਧ ਇਹ ਥੱਲੇ।
ਠੀਕ ਹੈ। ਇਹ ਕਿੰਨੇ ਉਮਰ ਕਿੰਨੇ ਸਾਲ ਦੀ ਹੋਊਗੀ ਇਹ ਵੀ?
ਘੱਟ ਇਹ ਗਿਆਰਾਂ ਮਹੀਨੇ ਹਾਣੋ ਹਾਣੀ ਹੈ ਜੀ।
ਇਹ ਆਹ ਦੋਵੇਂ ਬੱਚੀਆਂ ਹਾਣੋ ਹਾਣੀ ਆ।
ਹਾਂਜੀ ਹਾਂ, ਹਾਣੋ ਹਾਣੀ ਹੈ ਜੀ ਇਹ ਤਾਂ।
ਠੀਕ ਹੈ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀ ਉਹ- ਉਸੇ ਰੇਟ ਹੀ ਬਾਰਾਂ ਦੀ, ਪੰਦਰਾਂ ਮੰਗਦੇ ਜੀ।
ਬਾਰਾਂ ਦੀ। ਠੀਕ ਹੈ ਬਾਈ, ਠੀਕ ਹੈ ਵੀਰੇ। ਇਹ ਤਾਂ ਹੋ ਗਈਆਂ ਤਿੰਨ ਵੱਛੀਆਂ ਨੂੰ ਤੋਰ ਦੇ ਮਾੜਾ ਜਿਹਾ ਕਿ ਰਹਿੰਦੀ ਹੈ? ਰਹਿਣ ਦੇ ਯਾਰ, ਡਰਦੀ ਹੈ ਥੋੜਾ। ਕੱਟੀ ਕਿੰਨੇ ਚਿਰ ਦੀ ਹੈ ਵੀਰੇ?
ਡਰਦੀ ਨਾ ਇਹ ਨਾ ਬੰਦਾ ਕੋਈ ਆਇਆ ਨਹੀਂ ਉੱਪਰ ਕੋਈ।
ਹਾਂ, ਝੋਟੀ ਕਿੰਨੇ ਚਿਰ ਦੀ ਹੈ ਬਾਈ?
ਇਹ ਵੀ ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ ਹੈ।
ਹਾਂਜੀ,
ਤੇ ਇਹ ਵੀਰੇ ਕਿੰਨੇ ਦੀ ਦੇ ਦਈਏ?
ਤੀਹ ਹਜ਼ਾਰ ਮੁੱਲ ਹੈ ਜੀ ਇਹਦਾ ਤਾਂ।
ਤੀਹ ਹਜ਼ਾਰ।
ਹਾਂਜੀ,
ਮਾਨਤਾਨ ਹੋ ਜੂ ਵਿੱਚੋਂ।
ਮਾਣ ਤਾਨ ਕਰ ਦਾਂਗੇ।
ਠੀਕ ਹੈ ਵੀਰੇ। ਲੈ ਮਿੱਤਰੋ, ਤੀਹ ਹਜ਼ਾਰ ਮੁੱਲ ਆ ਉਹਦਾ। ਝੋਟੀ ਚੰਗੀ ਹੈ, ਭੱਜਣ ਵਾਲੀ ਆ ਉਂਝ ਹਨਾ। ਲਿੱਸੀ ਰਹਿ ਗਈ ਬਾਈ ਥੋੜੀ, ਬਣੀ ਬੁਣੀ ਹੈ ਕਿ ਨਹੀਂ ਯਾਰ?
ਨਹੀਂ,
ਨਹੀਂ ਬਣੀ। ਠੀਕ ਹੈ ਵੀਰੇ। ਤੇ ਇਹ ਤਾਂ ਆਪਣੇ ਜਾਨਵਰ ਝੋਲੀ ਵਿਖਾ ਦੇ, ਕੱਟੀ ਦੀ ਸਾਂਭਣ ਵਾਲੀ ਆ ਇਕੱਲੀ ਕੱਟੀ। ਇਹਦੀ ਮਾਂ ਮੂੰਹ ਦਾ ਦੁੱਧ ਚੰਗਾ ਸੀ ਝੋਟੀ ਦੀ ਦਾ ਬਾਈ?
ਬਾਰਾਂ ਕੁ ਲੀਟਰ ਦੀ ਹੈ।
ਠੀਕ ਹੈ ਵੀਰੇ। ਅੱਛਾ ਵੱਡੇ ਬਈ, ਨਾਮ ਇੱਕ ਵਾਰੀ ਫਿਰ ਦੱਸ ਦੇ ਆਪਦਾ।
ਨਾਮ ਜੀ ਗੁਰਵਿੰਦਰ ਸਿੰਘ ਜੀ, ਸ਼ੇਰ ਸਿੰਘ ਜੀ।
ਜੀ, ਸਨ ਆਫ? ਠੀਕ ਹੈ, ਘਰ ਆ ਗਿਆ ਆਪਣਾ ਸਾਡੇ ਵੱਡੇ ਹਾਈਵੇ ਦੇ ਉੱਤੇ।
ਹਾਂਜੀ, ਰੋਡ ਤੇ ਜਮਾ ਹਾਈਵੇ ਤੇ।
ਠੀਕ ਹੈ ਵੀਰੇ। ਤੇ ਅੱਛਾ ਗੁਰਵਿੰਦਰ ਬਾਈ, ਫਿਰ ਇਹ ਜਾਨਵਰ ਵੇਚ ਕੇ ਹੋਰ ਲਿਆਏ ਲੋ ਕਰੇਗਾ ਹੁਣ ਫਿਰ ਵੇਚਣ ਠੀਕ, ਇਹ ਕਰ ਗਈ ਹੈ।
ਹਾਂਜੀ ਹਾਂਜੀ, ਇਹ ਘਰ ਦੇ ਸਾਰੇ ਜੀ।
ਹੁਣ ਮਾੜਾ ਫਿਰ ਵੱਛੇ ਹੀ ਲਿਆ ਕਰੇਗਾ, ਮੱਝਾਂ ਮੁੱਝਾਂ?
ਨਹੀਂ, ਗਾਈਆਂ ਗੁਈਆਂ ਦਾ ਜੀ।
ਗਾਈਆਂ ਗਈਆਂ, ਠੀਕ ਹੈ ਨਾ, ਦੁੱਧ ਪਈ ਜੂ ਨਾਲੇ ਹਨਾ।
ਹਾਂਜੀ ਹਾਂਜੀ, ਗਾਈਆਂ ਦਾ ਜੀ।
ਠੀਕ ਹੈ, ਸਿਆਣੀ ਗੱਲ ਆ ਵੀਰੇ। ਅੱਛਾ, ਨੰਬਰ ਕਿੰਨਾ ਗੁਰਵਿੰਦਰ ਬਾਈ?
ਨੰਬਰ ਹੈਗਾ ਨੜਿਨਵੇਂ ਅੱਠ ਸੌ ਛਿਆਸੀ ਤੀਹ ਨੌ ਸਤਵੰਜਾ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਨੜਿਨਵੇਂ ਅੱਠ ਸੌ ਛਿਆਸੀ ਤੀਹ ਨੌ ਸਤਵੰਜਾ ਜੀ।
ਜੀ, ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ ਬਈ। ਪਿੰਡ ਹੈਗਾ ਵਾ ਕਲੇਰ ਤੇ, ਲਾਇਓ ਨਾ ਬਹੁਤੀ ਦੇਰ, ਸਾਰਾ ਕੁਝ ਦੱਸਤਾ ਵਾ। ਇੱਕ ਵਾਰੀ ਫਿਰ ਧੰਨਵਾਦ।